ਅਕਾਲ ਜੀ, ਪਿਓਰ ਕਾਟਨ ਸੂਤੀ ਕਾਟਨ ਦੇ ਪ੍ਰਿੰਟ ਲੈ ਕੇ ਆਏ, ਬਹੁਤ ਸੋਹਣੇ, ਪ੍ਰਾਈਸ ਵੀ ਨਾਲ ਮੈਂਸ਼ਨ ਕੀਤਾ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹੂਗੀ। ਇੱਕ ਮੈਸੇਜ ਬਹੁਤ ਸੋਹਣੇ ਆਉਂਦੇ ਨੇ ਕਿ ਦੀ ਤੁਹਾਡੇ ਜਿਹੜੇ ਸੂਟ ਨੇ ਉਹਨਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਐ ਕਲਰ ਆਪਸ਼ਨ ਵੀ ਬਹੁਤ ਪਿਆਰੀ ਹੁੰਦੀ ਆ। ਹਾਂਜੀ, ਕਿਉਂਕਿ ਆਪਾਂ ਸਪੈਸ਼ਲ ਇਹਨਾਂ ਦੇ ਪ੍ਰਿੰਟ ਜਿਹੜੇ ਇਹ ਤਿਆਰ ਕਰਦੇ ਆ। ਤੁਸੀਂ ਤੁਸੀਂ ਕਿਤਿਓਂ ਵੀ ਟਰਾਈ ਕਰੋ, ਇਦਾਂ ਦੇ ਕਲਰਸ ਐਂਡ ਪ੍ਰਿੰਟ ਤੁਹਾਨੂੰ ਨਹੀਂ ਮਿਲ ਸਕਦੇ। ਸਪੈਸ਼ਲ ਆਪਾਂ ਤਿਆਰ ਕੀਤੇ ਹੁੰਦੇ ਨੇ। ਡਾਰਕ ਐਂਡ ਲਾਈਟ ਹਰ ਤਰ੍ਹਾਂ ਦਾ ਕਲਰ ਆਪਣੇ ਕੋਲ ਅਵੇਲੇਬਲ ਹੁੰਦਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਬਣਾ ਸਕਦੇ ਹੋ। ਇਹਨਾਂ ਨੂੰ ਜੇਕਰ ਤੁਸੀਂ ਲੈਸਾਂ ਲਾ ਕੇ ਪ੍ਰਿੰਟ ਸੂਟਾਂ ਨੂੰ ਡਿਜ਼ਾਈਨ ਕਰੋ ਤਾਂ ਬਹੁਤ ਸੋਹਣੇ ਸੂਟ ਰੈਡੀ ਹੋ ਜਾਂਦੇ ਨੇ। ਤੁਸੀਂ ਸਾਡੇ ਤੋਂ ਵੀ ਸਟਿਚ ਕਰਾ ਸਕਦੇ ਹੋ, ਤਾਂ ਆਪ ਵੀ ਸਟਿਚ ਕਰਨੇ ਹੋਣ ਤਾਂ ਇਦਾਂ ਦੀਆਂ ਲੈਸਾਂ ਅਟੈਚ ਕਰਕੇ ਸਟਿਚ ਕਰਿਆ ਕਰੋ, ਬਹੁਤ ਸੋਹਣੇ ਬਣਦੇ ਨੇ। And fabric party wears cotton suit fabric ਦੇ ਵੀ ਐਡ ਕੀਤੇ ਨੇ। ਇਹਨਾਂ ਦੇ ਵਿੱਚ ਤੁਸੀਂ ਸ਼ਰਟ ਦਾ ਫੈਬਰਿਕ ਵੀ ਲੈ ਸਕਦੇ ਹੋ, ਬਾਟਮ ਦਾ ਵੀ ਲੈ ਸਕਦੇ ਹੋ, ਜਾਂ ਦੁਪੱਟੇ ਦਾ ਲੈ ਸਕਦੇ, ਵਿਦ ਦੁਪੱਟਾ ਵੀ ਲੈ ਸਕਦੇ ਹੋ। ਠੀਕ ਹੈ ਜੀ, ਇੱਕ ਇੱਕ ਪੀਸ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਆਲ ਓਵਰ ਲੈ ਸਕਦੇ ਹੋ, ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ, ਵਿਦ ਦੁਪੱਟਾ ਜਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ। ਤੁਹਾਡੀ ਆਪਸ਼ਨ ਆ, ਤੁਸੀਂ ਕਿਸ ਤਰ੍ਹਾਂ ਵੀ ਇਹਨਾਂ ਫੈਬਰਿਕ ਨੂੰ ਲੈ ਸਕਦੇ ਹੋ। ਤੋ ਤੁਸੀਂ ਇਹਨਾਂ ਸੂਟਾਂ ਨੂੰ ਫ੍ਰੀ ਸ਼ਿਪਿੰਗ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਐਂਡ ਕੁਝ ਸੂਟ ਆਪਾਂ ਜਿਹੜੇ ਨੇ ਉਹ ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟਸ ਵੀ ਐਡ ਦੇ ਤਿਆਰ ਕੀਤੇ ਨੇ।